ਹੈਲੋ, ਸਤਿ ਸ਼੍ਰੀ ਅਕਾਲ ਦੀਦੀ। ਮੈਂ ਤਾਂ ਨਾਮ ਬਦਲ ਦਿੰਦੀ ਹਾਂ ਆਈਡੀ ਦਾ। ਹੈਲੋ। ਪਹਿਲਾਂ ਕੰਮ ਖਤਮ ਕਰ ਲਿਆ ਕਰ। ਕੰਮ ਮੇਰਾ ਖਤਮ ਹੀ ਆ, ਕੋਈ ਨਹੀਂ ਹੈਗਾ ਹੁਣ। ਫ੍ਰੀ ਆ ਹੁਣ ਮੈਂ। ਚਾਹ ਬਣਾਉਣ ਲੱਗੀ ਆ, ਦੁੱਧ 'ਚ ਪੱਤੀ ਪਾਉਣ ਲੱਗੀ ਆ। ਹੈਲੋ ਅਮਨ ਦੀਦੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ? Like done, thank you. Raman ਦੀ, ਤੁਸੀਂ ਵੀ ਨਹੀਂ ਕੀਤਾ ਲਾਈਕ ਡਨ। ਵਧੀਆ ਜੀ, ਹੋਰ ਬੱਚੇ ਕਿਵੇਂ ਆ, ਠੀਕ ਆ? ਲਾਈ ਸਾਲੀ ਮੈਂ ਲੈ ਸਾਲੀ ਮੈਂ ਆ ਗਿਆ ਪਹਿਲਾਂ ਹੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸਾਰੇ ਠੀਕ ਠਾਕ? ਫੇਰ ਨਾ ਕਮੀ, ਠੀਕ ਆ ਜੀ।
ਵਧੀਆ, ਸਭ ਚੜ੍ਹਦੀ ਕਲਾ ਜੀ, ਸਭ ਚੜ੍ਹਦੀ ਕਲਾ 'ਚ ਹੀ ਚਾਹੀਦੀ ਹੈ ਦੀਦੀ। ਲਾਈਕ ਕਰਤਾ, thank you. ਦੀਦੀ ਅੱਜ ਲਾਇਆ ਸੀ ਅਮਨ ਦੀਦੀ ਤੁਸੀਂ ਲਾਈਵ ਸਵੇਰੇ? ਨਹੀਂ ਦੀਦੀ, ਠੀਕ ਆ। ਹੋ ਗਏ ਫ੍ਰੀ, ਨਿਬੜ ਗਏ ਕੰਮ? ਸ਼ਾਮ ਨੂੰ 5:30 ਲਾਉਂਗੀ। ਕੋਈ ਗੱਲ ਨਹੀਂ, ਮੈਂ ਸ਼ਾਮ ਨੂੰ ਲਾ ਦੂੰਗੀ। ਤੁਸੀਂ ਨਾ ਉਹਨੂੰ ਚੈੱਕ ਕਰਕੇ ਦੇਖਿਓ, ਹੋ ਸਕਦਾ ਤੁਹਾਡੀ ਸੈਟਿੰਗ 'ਚ ਕਿਤੇ ਕੁਛ ਹੋਊਗਾ। ਮੈਂ ਲਾਉਣਾ ਸੀ ਅੱਜ, ਪਰ ਤੁਸੀਂ ਲਾਈ ਬੈਠੇ ਸੀ ਦੋਨੋਂ। ਨਹੀਂ, ਮੇਰਾ ਤਾਂ ਵੀਰ ਜੀ ਡੇਲੀ ਹੀ ਲੱਗਿਆ ਹੁੰਦਾ, ਮੇਰੀਆਂ ਦੂਜੀਆਂ ਦੋ ਆਈਡੀਆਂ ਫ੍ਰੀ ਹੁੰਦੀਆਂ ਨੇ। ਹਾਂ, ਮੇਰੀ ਆਈਡੀ ਤੇ ਤਾਂ ਡੇਲੀ ਲੱਗਿਆ ਹੁੰਦਾ ਲਾਈਵ ਸਵੇਰੇ। ਸਵੇਰੇ ਮਿਲ ਜਾਂਦੇ ਆ 5-6 ਘੰਟੇ ਜੇ ਲਾ ਕੇ ਰੱਖ ਦਈਏ। ਸਵੇਰ ਨੂੰ ਸਾਰੇ ਬਿਜੀ ਹੁੰਦੇ ਆ ਨਾ, ਤਾਂ ਕਰਕੇ ਨਹੀਂ ਕੋਈ ਆਉਂਦਾ ਹੈਗਾ। ਇਸ ਵੇਲੇ ਤੱਕ ਮਸਾਂ ਕੰਮ ਨਿਬੜਦੇ ਆ। ਹੈਲੋ ਹੈਲੋ, ਅੱਛਾ ਹਾਂਜੀ, ਹੁਣ ਕੰਮ ਨਿਬੜਿਆ ਸਾਰੇ। ਫੋਨ ਚੇਂਜ ਕਰਨਾ ਬਸ, ਨਿਊ ਲੈਣਾ ਜੀ, ਆ ਗਰਮ ਹੋ ਜਾਂਦਾ। ਹਾਂਜੀ ਦੀਦੀ, ਫੋਨ ਤਾਂ ਹੋ ਜਾਂਦੇ ਆ ਪੁਰਾਣੇ ਗਰਮ। ਮੇਰਾ ਤਾਂ ਪਹਿਲਾਂ ਵਾਲਾ ਹੈਂਗ ਹੀ ਹੋਣ ਲੱਗ ਗਿਆ ਸੀਗਾ, ਨਾ ਕੋਈ ਵੀਡੀਓ ਬਣਦੀ ਸੀ, ਕੁਛ ਨਹੀਂ ਸੀ ਹੁੰਦਾ। ਮੈਂ ਤਾਂ ਹਜੇ ਚੇਂਜ ਕਰਨਾ ਨਹੀਂ ਸੀ, ਫਿਰ ਮੈਨੂੰ ਵੀ ਚੇਂਜ ਕਰਨਾ ਪਿਆ। ਚੱਲ ਚਾਹ ਪੀ ਲਾ, ਉਬਾਸੀਆਂ ਲਈ ਜਾਂਦੀ ਆ। ਚਾਹ ਤਾਂ ਮੈਂ ਬਣਾ ਲਿਆਈ ਆਪਦੀ। ਕਿਹੜਾ ਲੈਣਾ ਦੀਦੀ ਹੁਣ? ਐਪਲ ਲੈਣਾ, ਕਿਹੜਾ ਲੈਣਾ ਅਮਨ ਦੀਦੀ? ਹੋਰ ਫਟ ਨਾ ਜਾਵੇ ਦੀਦੀ। ਨਹੀਂ, ਫਟਦਾ ਤਾਂ ਹੈ ਨਹੀਂਗਾ ਵੈਸੇ, ਇਹ ਤਾਂ ਪਏ ਪਏ ਹੀ ਬੰਦ ਹੋ ਜਾਂਦੇ ਆ। ਪਤਾ ਨਹੀਂ ਇਹਨਾਂ ਨੂੰ ਕੀ ਹੋ ਜਾਂਦਾ ਜਦੋਂ ਪੁਰਾਣੇ ਜਿਹੇ ਹੋ ਜਾਂਦੇ ਆ।
ਪਾਣੀ ਪਾ ਦਿਆ ਕਰੋ ਜਦੋਂ ਗਰਮ ਹੁੰਦਾ। ਮੇਰੇ ਵਾਲਾ ਤਾਂ ਚਾਹੇ ਪਾਣੀ 'ਚ ਰੱਖ ਦੋ ਤਾਂ ਵੀ ਨਹੀਂ ਇਹ 'ਚ ਪਾਣੀ ਪੈਂਦਾ। ਜਿੱਦਣ ਲਿਆ ਸੀ, ਉਹਨਾਂ ਨੇ ਪਾਣੀ ਦੀ ਟਰੇ 'ਚ ਰੱਖ ਕੇ ਦਿਖਾਇਆ ਸੀ। ਕਿਹੜਾ ਲੈਣਾ ਅਮਨ ਦੀਦੀ ਹੁਣ? ਹਸਬੈਂਡ ਆਈਫੋਨ ਕਹਿੰਦੇ ਆ, ਬਟ ਮੈਂ ਤਾਂ ਸਸਤਾ ਹੀ ਕਹਿੰਦੀ ਆ। ਠੀਕ ਆ। ਮੇਰਾ ਤਾਂ ਆਪ ਵਾਟਰਪ੍ਰੂਫ। ਵਧੀਆ ਗੱਲ ਹੈ, ਖੇਤ ਵਾਲੇ ਬੰਦਿਆਂ ਦਾ ਤਾਂ ਹੋਣਾ ਹੀ ਵਾਟਰਪ੍ਰੂਫ ਚਾਹੀਦਾ, ਕਿਉਂਕਿ ਪਾਣੀ 'ਚ ਵਾਹਵਾ ਵਾਰੀ ਡਿੱਗ ਪੈਂਦਾ। Thank you, thank you. Fridge 'ਚ ਰੱਖ ਦਿੰਦੀ ਆ। ਅਮਨ ਦੀਦੀ ਕਹਿੰਦੇ ਫਰਿੱਜ 'ਚ ਹੀ ਰੱਖ ਦਿੰਦੀ ਆ, ਪਾਣੀ ਕਾਹਨੂੰ ਪਾਉਣਾ। ਸਹੀ ਗੱਲ ਆ ਦੀਦੀ। ਆਈਫੋਨ ਕਿਹਨੇ ਮੰਗਵਾਉਣਾ? 20,000 ਦਾ ਮਿਲ ਜੂ ਵਧੀਆ। ਠੀਕ ਆ। ਆਪਾਂ ਨੀ ਵੀ ਆਈਫੋਨ ਲੈਂਦੇ, ਆਪਾਂ ਨੂੰ ਤਾਂ ਵਧੀਆ ਨੀ ਲੱਗਦਾ ਹੈਗਾ, ਦੂਜੇ ਹੀ ਵਧੀਆ। ਮੈਂ ਵੀ ਲੈਣਾ। ਤੁਹਾਨੂੰ ਤਾਂ ਵੀਰ ਜੀ ਲੈ ਕੇ ਦੇਣਗੇ। ਮੈਨੂੰ ਤਾਂ ਪਸੰਦ ਨਹੀਂ ਦੀਦੀ, ਮੈਨੂੰ ਤਾਂ ਆਪ ਨਹੀਂ ਵਧੀਆ ਲੱਗਦਾ ਹੈਗਾ। ਇੰਨਾ ਪੈਸਾ ਫੋਨ ਦੇ ਉੱਤੇ ਲਾਉਣ ਦਾ ਕੀ ਫਾਇਦਾ, ਕਿਉਂਕਿ ਪੁਰਾਣਾ ਤਾਂ ਉਹਨੇ ਵੀ ਹੋ ਹੀ ਜਾਣਾ ਹੁੰਦਾ ਕਿ ਨਹੀਂ। ਮੈਨੂੰ ਵੀ ਨਹੀਂ ਪੀ ਹਮ। ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ ਠਾਕ? ਸਤਿ ਸ੍ਰੀ ਅਕਾਲ ਵੀਰੇ। Like done, thank you. ਕਿਵੇਂ ਹੋ? 8 ਸਾਲ ਹੋ ਗਏ ਦੀ ਮੇਰੇ ਫੋਨ ਨੂੰ। ਫਿਰ ਤਾਂ ਬਹੁਤ ਪੁਰਾਣਾ ਤੁਹਾਡਾ ਦੀਦੀ, 8 ਸਾਲ ਹੋ ਗਏ। ਮੇਰਾ ਤਾਂ 4 ਕੁ ਸਾਲ ਹੀ ਹੋਏ ਸੀ ਪਹਿਲਾਂ ਵਾਲੇ ਨੂੰ, ਜਿਹੜਾ ਹੁਣ ਬਦਲੀ ਕੀਤਾ। ਹਾਂਜੀ ਭੈਣੇ, ਤੁਸੀਂ ਦੱਸੋ? ਵਧੀਆ ਵੀਰੇ। ਮੇਰਾ 14 MI phone ਆ। ਠੀਕ ਆ।
ਦੋ ਦੂਸਰੇ, 9 ਸਾਲ ਵਿਆਹ ਨੂੰ, ਦੋ ਦੂਸਰੇ ਫੋਨ ਆ। ਠੀਕ ਆ। ਆਈਫੋਨ ਰਹਿ ਗਿਆ, ਬਾਕੀ ਸਾਰੇ ਕੰਪਨੀਆਂ ਚਲਾਈਆਂ ਮੈਂ। ਮੈਂ MI ਦਾ ਹੀ ਦੀਦੀ ਚਲਾਇਆ ਸੀ ਜ਼ਿਆਦਾ। ਮੈਂ ਪਹਿਲੀ ਵਾਰੀ ਆਹ ਲਿਆ ਵਾ ਹੁਣ ਫੋਨ, ਇਹ ਹੈਗਾ ਵਾ ਓਪੋ ਦਾ। ਨਹੀਂ, ਮੈਂ ਚਲਾਇਆ ਸਾਰਾ, ਮੈਂ MI ਦਾ ਹੀ ਚਲਾਇਆ ਹੁਣ ਤੱਕ। ਦੋ ਫੋਨ MI ਦੇ, ਪਹਿਲਾਂ ਵੀ MI ਦਾ ਸੀ, ਫਿਰ ਨਵਾਂ ਲਿਆ, ਉਹ ਵੀ MI ਦਾ ਸੀ। ਹੁਣ ਵੀ ਮੈਂ MI ਦਾ ਕਹਿੰਦੀ ਸੀ, ਪਰ ਇਹ ਕਹਿੰਦੇ ਨਹੀਂ, MI ਦਾ ਨਹੀਂ ਲੈਣਾ ਹੈਗਾ। 12 ਸਾਲ ਹੋ ਗਏ ਮੇਰੇ ਨੂੰ। ਵਾਹ, ਬਹੁਤ ਪੁਰਾਣਾ ਫਿਰ ਤਾਂ। ਅੱਜ ਭੀੜ ਆ ਬੈਂਕ 'ਚ ਭੈਣੇ, ਮੈਂ ਤਾਂ ਹਾਜ਼ਰੀ ਲਗਵਾਉਣ ਆਇਆ ਸੀ। ਕੋਈ ਗੱਲ ਨਹੀਂ ਵੀਰੇ, ਬਾਏ, ਕੋਈ ਗੱਲ ਨਹੀਂ। ਹੋਰ ਸੁਣਾਓ ਕੋਈ ਨਵੀਂ ਤਾਜ਼ੀ? ਦੀਦੀ, ਮੈਂ ਉਦੋਂ ਹਨਾ ਸ਼ਾਮ ਨੂੰ ਹੁਣ ਲਾਇਆ ਕਰੂੰਗੀ ਲਾਈਵ, ਜਿਵੇਂ ਕੱਲ ਲਾਈ ਸੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਿ ਸ਼੍ਰੀ ਅਕਾਲ ਕਿਰਨਦੀਪ ਦੀਦੀ। ਇੱਕ ਹੀ ਸ਼ੋ ਹੋ ਰਿਹਾ ਦੀਦੀ ਮੇਰੇ ਕੋਲ। ਮੇਰੇ ਕੋਲੇ ਤਾਂ ਸੱਤ ਸ਼ੋ ਹੋ ਰਹੇ ਆ, ਤੁਹਾਡੇ ਕੋਲੇ ਇੱਕ ਹੁੰਦਾ। ਛੇ ਲਾਈਕ ਸ਼ੋ ਹੋ ਰਹੇ ਆ। Like done, thank you. ਇਹ ਜਦੋਂ ਆਪਾਂ ਕੋਈ ਹਨਾ ਊਂ ਵੀਡੀਓ ਬਣਾਉਣ ਲੱਗਦੇ ਆ, ਉਹਦੇ ਨਾਲ ਵੀ ਗਰਮ ਹੋ ਜਾਂਦੇ ਆ। ਸਤਿ ਸ਼੍ਰੀ ਅਕਾਲ ਸਿਸਟਰ। ਸਤਿ ਸ਼੍ਰੀ ਅਕਾਲ ਕਿਰਨਦੀਪ ਦੀਦੀ। ਛੇ ਤੁਹਾਨੂੰ ਛੇ, ਮੈਨੂੰ ਸੱਤ ਸ਼ੋ ਹੁੰਦੇ ਆ। ਬਾਕੀ CCTV ਲੱਗਦੇ ਆ। ਰਮਨਜੀਤ, ਤੁਸੀਂ ਆਈਡੀ ਫੇਰ ਚੇਂਜ ਕਰਤੀ?
ਦੀਦੀ ਹੱਸੀ ਜਾਂਦੇ ਆ। ਦੀਦੀ, ਮੈਨੂੰ ਵੀ ਹੈਰਾਨੀ ਹੋਈ ਤੁਹਾਡੇ ਲਾਈਵ ਤੇ ਵੀ ਮੈਸੇਜ ਜਾਂਦਾ ਕਿਉਂ ਨਹੀਂਗਾ। ਮੈਂ ਕੱਲ ਬਹੁਤ ਕੋਸ਼ਿਸ਼ ਕੀਤੀ ਮੈਸੇਜ ਕਰਨ ਦੀ, ਪਰ ਨਹੀਂ ਹੋਇਆ। ਦੂਜੀ ਆਈਡੀ ਕਿਹਦੀ ਸੀ? ਔਨ ਠੀਕ ਆ ਦੀਦੀ, ਕੋਈ ਗੱਲ ਨਹੀਂ, ਕਰ ਲਓ ਕੰਮ। ਰਮਨ ਕੌਰ, ਮੇਰੀ ਸੀ ਉਹ ਵੀ, ਠੀਕ ਆ। ਹੁਣ ਐਡੀ ਛੇਤੀ ਚੇਂਜ ਕਰਤੀ ਹੈ ਕਿ ਹੋਰ ਫੋਨ ਦੀ ਸੀ? ਤੁਸੀਂ ਵੀ ਹੁਣ ਮੇਰੇ ਵਾਂਗੂ ਕਨਫਿਊਜ਼ਨ ਪੈਦਾ ਕਰਨ ਲੱਗ ਗਏ ਹਨਾ। ਹੋਰ ਫੋਨ ਦੀ, ਠੀਕ ਆ। ਮੈਂ ਪਤਾ ਕੀ ਸੋਚਿਆ, ਮੈਂ ਕਿਹਾ ਸ਼ਾਇਦ ਮੇਰੀ ਭੈਣ ਦਾ ਫੋਨ ਹੋਊਗਾ, ਉਹਦਾ ਨਾਮ ਵੀ ਰਮਨਦੀਪ ਆ। ਮੈਂ ਤੁਹਾਨੂੰ ਤਾਂ ਪੁੱਛਦੀ ਸੀ ਵੀ ਤੁਸੀਂ ਬਦਲੀ ਕੀਤੀ ਆ ਕਿ ਉਹਦਾ ਫੋਨ ਆ। ਉਹ ਵੈਸੇ ਆਉਂਦੀ ਨਹੀਂ ਲਾਈਵ 'ਚ, ਮੈਂ ਕਿਹਾ ਅੱਜ ਕਿਵੇਂ ਆ ਗਈ। ਪਤਾ ਨਹੀਂ ਦੀ ਕੀ ਗੱਲ ਆ, ਮੈਸੇਜ ਕਿਉਂ ਨਹੀਂ ਜਾ ਰਿਹਾ। ਰਮਨ ਦੀਦੀ, ਜਦੋਂ ਨਾ ਅਮਨ ਦੀਦੀ ਦਾ ਲਾਈਵ ਲੱਗਿਆ ਹੁੰਦਾ ਹੈ ਨਾ, ਇਹ 5:30 ਵਜੇ ਲਾਈਵ ਲਾਉਂਦੇ ਆ ਰੋਜ਼, ਤੇ ਇਹਨਾਂ ਦਾ ਲਾਈਵ ਜਦੋਂ ਲੱਗਿਆ ਹੁੰਦਾ ਤੇ ਮੈਸੇਜ ਹੀ ਨਹੀਂ ਕਰ ਸਕਦਾ ਬੰਦਾ। ਪਤਾ ਨਹੀਂ ਕੀ ਚੱਕਰ ਆ, ਕੀ ਹੋਇਆ, ਕਾਹਤੋਂ ਨਹੀਂ ਹੁੰਦਾ। ਹਮਾਰਾ ਫੋਨ ਫੋਨ ਅੰਸ਼, ਠੀਕ ਆ। ਸੈਟਿੰਗ 'ਚ ਜਾਓ, ਮੈਸੇਜ ਵਾਲੀ ਜਿਹੜੀ ਆ ਉਹਦਾ ਆਪਸ਼ਨ ਉਹ ਬੰਦ ਹੋਣਾ, ਆਫ ਹੋਣੀ ਆ, ਉਹਨੂੰ ਔਨ ਕਰੋ। ਇਹ ਕਹਿੰਦੇ ਔਨ ਆ ਉਹ ਵੀ। ਮੈਂ ਵੀ ਇਹਨਾਂ ਨੂੰ ਇਹੀ ਕਿਹਾ ਸੀ, ਇਹ ਕਹਿੰਦੇ ਨਹੀਂ ਦੀਦੀ, ਉਹ ਔਨ ਆ। ਸੈਟਿੰਗ 'ਚ ਅਮਨ ਦੀਦੀ ਕੋਈ ਨਾ ਕੋਈ ਪ੍ਰੋਬਲਮ ਆ। ਲਾਈਵ ਵਾਲੀ ਆਪਸ਼ਨ 'ਚ ਹੋਣੀ ਆ। ਲਾਈਵ ਵਾਲੀ ਹੋਈ ਇਹ ਕਹਿੰਦੇ ਸੀ ਉਹ ਆ। ਠੀਕ ਆ, ਹਾਂ ਇਹੀ ਸੀਗੀ।
ਮੈਂ ਕਿਹਾ ਕਿਤੇ ਤੁਸੀਂ ਇਹ ਚੈਨਲ ਵਾਲੀ ਬਦਲੀ ਕਰਤੀ। ਹੈਲੋ ਜਸਪ੍ਰੀਤ ਦੀਦੀ, ਸਤਿ ਸ਼੍ਰੀ ਅਕਾਲ। ਜਦੋਂ ਦੀਦੀ ਲਾਈਵ ਲਾਉਂਗੇ ਨਾ, ਲਾਈਵ ਲਾਉਣ ਦੇ ਟਾਈਮ ਤੇ ਠੀਕ ਆ, ਤੁਸੀਂ ਜਿਹੜੀ ਸਾਈਡ ਤੇ ਜਿੱਥੇ ਆਪਾਂ ਮੁੜ ਕਰਦੇ ਆ, ਉੱਥੇ ਜਿਹੜੀ ਕਮੈਂਟ ਵਾਲੀ ਆਪਸ਼ਨ ਆ, ਉਹਦੇ ਤੇ ਕਰਕੇ ਆਨ ਕਰਿਓ, ਪੱਕਾ ਤੁਹਾਡੀ ਆਫ ਹੋਣੀ ਆ। ਸਹੀ ਗੱਲ ਆ ਦੀਦੀ। ਗਈ ਸੀ ਬਟ ਉਹ ਨਹੀਂ ਹੋ ਰਹੀ, ਬਟ ਉਹ ਔਨ ਵੀ ਦਿਖਾ ਰਹੀ ਆ। ਕੁਛ ਪਤਾ ਨਹੀਂ ਲੱਗ ਰਿਹਾ ਜੀ। ਓਏ, ਇੱਕ ਰਮਨਦੀਪ ਹੋਰ ਆ ਗਈ ਮੇਰੇ ਨਾਮ ਦੀ। ਹੈਲੋ ਜਸਪ੍ਰੀਤ ਦੀਦੀ, ਕੈਸੇ ਹੋ? YouTube ਤੇ ਸਰਚ ਮਾਰੋ ਫਿਰ ਲਾਈਵ ਤੇ ਮੈਸੇਜ ਆਫ ਆਉਂਦੇ ਆ ਤਾਂ ਕੀ ਕਰਨਾ ਚਾਹੀਦਾ? ਸਹੀ ਗੱਲ ਆ, ਉੱਥੋਂ ਹੀ ਪਤਾ ਲੱਗਣਾ। ਨਹੀਂ, ਇਹ ਰਮਨਦੀਪ ਵਾਲਾ ਚੈਨਲ ਕੋਈ ਹੋਰ ਆ ਭੈਣੇ, ਇਹ ਨਹੀਂ ਮੇਰਾ ਹੈਗਾ। ਮੈਂ ਤਾਂ ਪ੍ਰੀਤ ਵਾਲੀ ਗੱਲ ਕਰਦੀ ਸੀ। ਪ੍ਰੀਤ ਵਾਲੀ ਤੇ ਆਹ ਵਾਲੀ ਆਈਡੀ ਦੋਨੇ ਮਿਲਣਾ ਮੇਰੀਆਂ। ਪਤਾ ਨਹੀਂ ਕਿਹਦੀ ਆ ਫਿਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜਸਪ੍ਰੀਤ ਦੀਦੀ ਕਿਵੇਂ ਹੋ? ਮੇਰਾ ਨਾਮ ਬੁਲਾ ਮਿਲਾ ਕੇ ਬੁਲਾਉਣੀ ਆ ਸਪੈਸ਼ਲ, ਮੈਂ ਦੱਸਿਆ ਤਾਂ ਸੀ। ਮੈਨੂੰ ਅੱਡ ਇੰਪੋਰਟੈਂਸ ਚਾਹੀਦੀ ਆ ਤੇ ਮੈਂ ਬੁਲਾਈ ਤਾਂ ਹੈਗੀ ਰਮਨ ਦੀ ਤੁਹਾਨੂੰ। ਸਤਿ ਸ਼੍ਰੀ ਅਕਾਲ। ਵਧੀਆ ਭੈਣੇ, ਤੁਸੀਂ ਦੱਸੋ? ਦੀਦੀ ਕੰਮ ਖਤਮ ਹੋ ਗਏ ਅੱਜ? ਅੱਜ ਤਾਂ ਦੀਦੀ ਨੇ ਸਾਰੇ ਕੰਮ ਖਤਮ ਕਰ ਲਏ ਨਾ ਦੀਦੀ। ਕਿਰਨ ਦੀਦੀ ਦੇ ਲਾਈਵ 'ਚ ਦੀਦੀ ਕਹੀ ਜਾਂਦੇ ਸੀ, ਮੈਂ ਸੁਣਦੀ ਸੀ ਬੈਠੀ। ਜਸਪ੍ਰੀਤ ਤੁਹਾਨੂੰ ਕਹਿੰਨੀ ਆ, ਜਸਪ੍ਰੀਤ ਦੀਦੀ ਸਤਿ ਸ਼੍ਰੀ ਅਕਾਲ ਬੁਲਾ ਦਿਓ ਰਮਨ ਨੂੰ। ਮੈਂ ਤਾਂ ਅੱਜ ਜਮਾ ਫ੍ਰੀ ਹੋ ਕੇ ਫੋਨ ਚੱਕਿਆ, ਮੈਂ ਤਾਂ ਬਾਅਦ ਚ ਚੱਕਦੀ ਹੁੰਦੀ ਆ। ਨਹੀਂ, ਕਿਉਂ ਬੁਲਾਉਣਾ ਨਹੀਂ ਤੁਸੀਂ? ਬੋਲਦੇ।
ਬੁਲਾ ਦੋ, ਬੁਲਾ ਦੋ, ਮੈਂ ਨਹੀਂ। ਕੀ ਹੋ ਗਿਆ, ਅੱਜ ਲੜ ਪਏ ਤੁਸੀਂ? ਔਨ ਕੋਈ ਗੱਲ ਨਹੀਂ ਦੀਦੀ। ਮੈਂ ਤਾਂ ਰਮਨ ਨਾਲ ਗੁੱਸੇ ਆ। ਕੀ ਹੋ ਗਿਆ? ਰਮਨ ਟਿਕਦੀ ਨਹੀਂ, ਕਦੇ ਕਿਸੇ ਨਾਲ ਪੰਗਾ ਲੈ ਲੈਂਦੀ ਹੈ, ਕਦੇ ਕਿਸੇ ਨਾਲ। ਰਮਨ ਨੇ 12:30 ਵਜੇ ਦਿਨ ਮੇਰੇ ਨਾਲ ਲੜ ਪੈਣਾ। ਬੰਦ ਕਰਨੀ ਹੁਣ ਤੂੰ? ਹੇ ਰਮਨ ਦੀਦੀ, ਕਰ ਦੋ ਬੰਦ ਹੁਣ। ਅਮਨ ਦੀਦੀ ਹੱਸੀ ਜਾਂਦੇ ਆ। ਜ਼ਰੂਰ ਇਹਨੇ ਕੋਈ ਗਲਤੀ ਕੀਤੀ ਹੋਊ, ਨਹੀਂ ਤਾਂ ਜਸਪ੍ਰੀਤ ਦੀਦੀ ਗੁੱਸੇ ਹੁੰਦੇ ਨਹੀਂਗੇ। ਹਨਾ ਰਮਨ ਦੀਦੀ, ਦੱਸੋ ਵੀ ਹੁਣ ਕੀ ਹੋਇਆ? ਜ਼ਰੂਰ ਕੋਈ ਨਾ ਕੋਈ ਪੰਗਾ ਲਿਆ ਹੋਊ। Thank you, thank you. Aman ji, ਤੁਹਾਡੇ ਬੱਚਿਆਂ ਦੇ ਪੇਪਰ ਹੋ ਗਏ? ਛੁੱਟੀਆਂ ਕਦੋਂ ਆਉਣੀਆਂ ਇਹਨਾਂ ਨੂੰ? ਇਹ ਲੇਟ ਕਰ ਦਿੰਦੇ ਆ ਨਾ ਕਲੇਰ ਵਾਲੇ।
ਹਾਂਜੀ, ਤੁਹਾਡੇ ਬੱਚਿਆਂ ਦੇ ਤਾਂ ਹੋ ਗਏ, ਮੈਨੂੰ ਪਤਾ। ਹੋ ਗਈਆਂ ਛੁੱਟੀਆਂ ਇਹਨਾਂ ਨੂੰ, ਗੁਰਸੀਰਤ ਹੁਣਾਂ ਨੂੰ? ਰਾਤ ਤੁਹਾਡੀ ਭਾਣਜੀ ਹੱਸੀ ਜਾਂਦੀ ਸੀ ਤੁਹਾਡੇ ਤੇ ਕੱਲ, ਜਦੋਂ ਤੁਸੀਂ ਲਾਈਵ ਲਾਇਆ ਸੀ। ਤੁਸੀਂ ਪਤਾ ਨੀ ਕੀ ਕਿਹਾ ਤੇ ਉਹ ਬਾਲਾ ਹੀ ਹੱਸੀ ਬੈਠ ਕੇ। ਮੈਨੂੰ ਯਾਦ ਨਹੀਂ ਆਉਂਦਾ ਹੁਣ ਤੁਸੀਂ ਉਦੋਂ ਪਤਾ ਨੀ ਕੀ ਕਿਹਾ ਸੀਗਾ। ਪਹਿਲਾਂ ਮੈਸੇਜ ਪਾਉਣ ਲੱਗੀ ਸੀ, ਉਹ ਪਾਉਣ ਨਹੀਂ ਦਿੰਦੀ ਮੈਸੇਜ, ਫਿਰ ਮੈਂ ਤਾਂ ਨਹੀਂ ਪਾਇਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਰਣਵੀਰ ਦੀਦੀ, ਹੋਰ ਠੀਕ ਹੋ? ਅੱਜ ਤਾਂ ਅਸ਼ਮੀਤ ਪੀਂਘ ਝੂਟੀ ਜਾਂਦੀ ਸੀ ਹਨਾ। ਲਾਈਕ ਕਰਤਾ। ਮੈਂ ਸੁਣਦੀ ਸੀ ਬੈਠੀ ਕਹਿਰਨ ਦਾ ਲਾਈਵ। ਫੋਨ ਆਨ ਆ, ਕੋਈ ਗੱਲ ਨਹੀਂ ਦੀਦੀ। ਨਹੀਂ। ਹਾਂਜੀ।